ਜਿਹੜੇ ਕਿ ਲੇਟੈਸਟ ਪੜ੍ਹਾਈਆਂ ਕਰਕੇ ਆਏ ਨੇ, ਤੇ ਸਾਡੇ ਕੋਲੇ ਤਿੰਨ ਚਾਰ ਸਟੇਟਾਂ ਤੋਂ ਇਸ ਪਲਾਂਟ ਨੂੰ ਦੇਖਣ ਵਾਸਤੇ ਨੁਮਾਇੰਦੇ ਪਹੁੰਚ ਵੀ ਚੁੱਕੇ ਨੇ ਕਿ ਕਿਸ ਤਰ੍ਹਾਂ ਤੁਸੀਂ ਇਹਨੂੰ ਟਰੀਟ ਕਰਦੇ ਹੋ, ਕਿਉਂਕਿ ਹਾਲਾਂਕਿ ਪਾਣੀ ਤਾਂ ਹਰੇਕ ਸਟੇਟ 'ਚ ਹੀ ਟਰੀਟ ਹੁੰਦਾ, ਪਰ ਜਿਹੜੀ ਕੁਆਲਿਟੀ ਇੱਥੇ ਪਾਣੀ ਦੀ ਟਰੀਟ ਹੋ ਕੇ ਮਿਲਦੀ ਹੈ, ਉਹ ਉਹ ਕਿਸੇ ਕੋਲੇ ਹੈ ਨਹੀਂ। ਸੋ ਮੈਂ ਵਧਾਈ ਵੀ ਦੇਣੀ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਜੋ ਤੁਹਾਡੇ ਜ਼ਰੀਏ ਸੁਣ ਰਹੇ ਨੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸ੍ਰੀ ਗੁਰੂ ਨਾਨਕ ਸਾਹਿਬ ਨੇ ਜੋ ਲਿਖਿਆ ਅੱਜ ਤੋਂ ਸਦੀਆਂ ਪਹਿਲਾਂ, ਜੇ ਥੋੜਾ ਬਹੁਤ ਵੀ ਉਹਦੇ ਤੇ ਅਮਲ ਕਰ ਲਈਏ, ਪਵਨ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ ਤੇ ਧਰਤੀ ਨੂੰ ਮਾਤਾ ਦਾ ਦਰਜਾ, ਜੇ ਕਿਤੇ ਦਰਜੇ ਕਾਇਮ ਰੱਖ ਲਈਏ ਤਾਂ ਸਾਡੇ ਵਰਗੀ ਧਰਤੀ ਕਿਤੇ ਹੋਰ ਨਹੀਂ। ਕੌਮ ਸਾਡੀ ਮਿਹਨਤੀ ਹੈ, ਕੌਮ ਵੀ ਕਿਤੇ ਹੋਰ ਹੈ ਨਹੀਂ ਇੰਨੀ ਮਿਹਨਤੀ, ਕੁਰਬਾਨੀਆਂ ਵੀ ਕਿਤੇ ਇੰਨੀਆਂ ਹੈ ਨਹੀਂ। ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜ੍ਹਨ ਵਾਲੇ ਬੰਦੇ ਆ। ਸੋ ਮੈਂ ਬਹੁਤ ਵਧਾਈ ਦੇਣੀ ਚਾਹੁੰਦਾ ਡਿਪਾਰਟਮੈਂਟ ਨੂੰ, ਮੈਂ ਵਧਾਈ ਦੇਣੀ ਚਾਹੁੰਦਾ ਕੇਜਰੀਵਾਲ ਸਾਹਿਬ ਨੂੰ, ਜਿਨ੍ਹਾਂ ਨੇ ਇਹੋ ਜਿਹੇ ਪ੍ਰੋਗਰਾਮਾਂ ਨੂੰ ਉਲੀਕਣ ਦੇ ਵਿੱਚ ਆਪਣਾ ਤਜਰਬਾ ਜਿਹੜਾ ਉਹ ਸਾਨੂੰ ਦਿੱਤਾ। ਸਿਆਣੇ ਕਹਿੰਦੇ ਆ ਕਿ ਤਜਰਬਾ ਉਹ ਕੰਘਾ ਹੈ ਜਿਹੜਾ ਬੰਦੇ ਨੂੰ ਉਦੋਂ ਮਿਲਦਾ ਜਦੋਂ ਗੰਜਾ ਹੋ ਜਾਂਦਾ, ਉਦੋਂ ਕੰਘੇ ਦੀ ਲੋੜ ਨਹੀਂ ਰਹਿੰਦੀ। ਇਸ ਕਰਕੇ ਕਿਸੇ ਦਾ ਤਜਰਬਾ ਵਰਤ ਕੇ ਕੰਘਾ ਉਦੋਂ ਹੀ ਹਾਸਲ ਕਰ ਲਓ ਜਦੋਂ ਤੁਹਾਡੇ ਕੋਲ ਵਾਲ ਹੋਣ। ਸੋ ਅਸੀਂ ਇਹਨਾਂ ਦਾ ਆਈ I T ਦਾ ਜਿਹੜਾ ਤਜਰਬਾ ਖੜਗਪੁਰ ਪੜ੍ਹਨ ਦਾ, ਇੰਜੀਨੀਅਰਿੰਗ ਦਾ ਜਾਂ I R S ਦਾ, ਖਾਸ ਤੌਰ ਤੇ ਫਾਈਨਾਂਸਸ ਦੇ ਵਿੱਚ ਅਸੀਂ ਉਹਨੂੰ ਇਸਤੇਮਾਲ ਕਰ ਰਹੇ ਹਾਂ, ਔਰ ਸਾਨੂੰ ਉਮੀਦ ਹੈ ਕਿ ਅਸੀਂ ਪੰਜਾਬ ਨੂੰ ਆਉਣ ਵਾਲੇ ਦਿਨਾਂ 'ਚ ਦੁਬਾਰਾ ਪੰਜਾਬ ਬਣਾ ਲਾਂਗੇ। ਸਾਨੂੰ ਕੈਲੀਫੋਰਨੀਆ, ਲੰਡਨ ਬਣਾਉਣ ਦੀ ਲੋੜ ਨਹੀਂ ਪੈਣੀ ਤੇ ਪੰਜਾਬ ਸਹੀ ਲੀਹਾਂ ਤੇ ਚੱਲ ਰਿਹਾ ਹੈ। ਪਿਛਲੇ ਦੋ ਤਿੰਨ ਦਿਨਾਂ ਤੋਂ ਤੁਸੀਂ ਸੁਣ ਰਹੇ ਹੋਵੋਗੇ ਚੰਗੀਆਂ ਖਬਰਾਂ ਕਿ ਸਾਡੇ ਨੈਸ਼ਨਲ ਸਰਵੇ ਦੇ ਵਿੱਚ, ਜੋ ਚਾਰ ਸਾਲ ਬਾਅਦ ਹੁੰਦਾ ਹੈ, ਸਾਡੇ ਬੱਚੇ ਪਹਿਲੀ ਵਾਰ ਪੰਜਾਬ ਸਤਾਰਾਂ ਦੇ ਵਿੱਚ ਪੰਜਾਬ ਉਨੱਤੀਵੇਂ ਨੰਬਰ ਤੇ ਸੀ ਤੇ ਬਾਈ ਹੁਣ ਪੱਚੀ ਦੇ ਵਿੱਚ ਪੰਜਾਬ ਜਿਹੜਾ ਉਹ ਪਹਿਲੇ ਨੰਬਰ ਤੇ ਆ ਗਿਆ ਪੜ੍ਹਾਈ ਵਾਲੇ ਪਾਸਿਓਂ। ਮਤਲਬ ਚਾਰ ਸਾਲਾਂ ਬਾਅਦ ਸਰਵੇ ਹੁੰਦਾ ਔਰ ਕੇਰਲਾ ਨੂੰ ਹਰਾਇਆ, ਜੋ ਜਿਹਨੂੰ ਸਭ ਤੋਂ ਵੱਧ ਪੜ੍ਹਿਆ ਲਿਖੀ ਸਟੇਟ ਕਹੀ ਜਾਂਦੀ ਹੈ ਹਰ ਫੀਲਡ 'ਚ, ਮੈਥ 'ਚ ਵੀ, ਫਿਜ਼ਿਕਸ ਦੇ ਵਿੱਚ ਵੀ, ਬਾਇਓਲੋਜੀ 'ਚ ਵੀ, ਬਾਇਓਲੋਜੀ 'ਚ ਵੀ, ਹਰ ਫੀਲਡ, ਹਰ ਸ਼ੋਬੇ 'ਚ ਅਠਾਈ ਹਜ਼ਾਰ ਬੱਚੇ ਨੇ, ਕੋਈ ਛੋਟਾ ਸੈਂਪਲ ਨਹੀਂ ਹੁੰਦਾ, ਅਠਾਈ ਹਜ਼ਾਰ ਬੱਚੇ ਨੇ ਹਿੱਸਾ ਵੀ ਲਿਆ। ਮੈਂ ਸਾਰਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਵੀ ਵਧਾਈ ਦੇਣੀ ਚਾਹੁੰਦਾ।